ਮੈਂ ਇਹ ਸੋਚਦਾ ਸੀ ਵੀ ਯਾਰ ਕਰ ਕਰਾ
ਓ ਬਾਬਾ ਓਏ, ਓ ਬਾਬਾ, ਓ ਬਾਬਾ, ਓਏ ਬੁੜਿਆ, ਉਹ ਤੇਰਾ ਮੁੰਡਾ ਸੁਸਾਈਡ ਕਰੀ ਜਾਂਦਾ।
ਤੇ ਮੰਦਰਾ। ਹਾਂ, ਭੈਣ ਦੇ ਲੱਕੜ ਦਾ, ਹਜੇ ਪਹਿਲੀਆਂ ਕਿਸ਼ਤਾਂ ਦਾ ਭਰੀਆਂ ਨੀ ਗਈਆਂ, ਨਵੀਂ ਚੀਜ਼ ਹੀ ਖਰੀਦਣ ਬਾਗਾ ਸੁਸਾਈਡ।
ਉਹ ਸੁਸਾਈਡ ਨਹੀਂ, ਉਹ ਆਤਮ ਹੱਤਿਆ ਕਰੀ ਜਾਂਦਾ, ਫਾਹਾ ਲਈ ਜਾਂਦਾ ਉਹ ਤੇਰਾ ਮੁੰਡਾ ਜਿਹੜਾ।
ਕੌਣ ਆ? ਮੇਰਾ ਚੜਾ
ਹਾਂ,
ਆ ਲੈ, ਚੱਲ ਵਧੀਆ, ਮਰਨ ਦੇ ਭਾਣਾ, ਮੇਰਾ ਵਿਆਹ ਨਹੀਂ ਕਰਾਉਣ ਦਿੰਦਾ ਦੂਜਾ, ਦੂਜਾ ਵਿਆਹ ਹੋ ਜੂ ਵਧੀਆ, ਮਗਰੋਂ ਲੈਣ ਦੇ।
ਉਹ ਕੀ ਕਹਿਣਾ ਮੈਂ ਤੈਨੂੰ?
ਓਏ ਮੈਂ ਤਾਂ ਸੋਚਦਾ ਸੀਗਾ ਗੱਲ ਵੀ ਕੋਈ ਨਹੀਂ, ਖੜ ਜਾ ਦਸ ਕੁ ਮਿੰਟ ਖੜ ਜਾ, ਚੱਲਦੇ ਆ।
ਅੱਛਾ,
ਇਹਨਾਂ ਨੂੰ ਮਰ ਜੂਗਾ ਵਧੀਆ।
ਉਹ ਦਸ ਕੁ ਮਿੰਟ ਨੂੰ ਉਹ ਮਰ ਜੇ ਭਾਵੇਂ ਯਾਰ।
ਉਹ ਕੋਈ ਨਹੀਂ ਫਿਰ, ਆ ਕੋਈ ਗੱਲ ਨਹੀਂ, ਕੋਈ ਮੈਨੂੰ ਪਤਾ ਹੀ ਆ ਉਹ ਕਿੰਨੇ ਕ ਪਾਣੀ ਵਾਲਾ। ਬਹਿ ਜਾ। ਹੋਰ ਸੁਣਾ ਫਿਰ ਕੋਈ ਨਵੀਂ ਤਾਜ਼ਾ, ਤੇਰੀ ਬੇਬੇ ਠੀਕ ਹੈ?
ਹੋ ਬੇਬੇ ਠੀਕ ਹੈ, ਵਧੀਆ, ਤੂੰ ਦੱਸ।
ਚੱਲ ਵਧ ਗਿਆ। ਤੇ ਉਹ ਕੀ ਕਰਦਾ ਹੁੰਨਾ ਤੂੰ ਹੁਣ?
ਮੈਂ ਵਿਹਲਾ ਹੀ ਹੁੰਨਾ।
ਅੱਛਾ, ਵਿਹਲਾ ਹੁੰਨਾ ਤੂੰ?
ਹਾਂ, ਉਹ ਪਾਣੀ ਪੂਣੀ ਦਾ ਲਾਤਾ ਸੀ ਅਸੀਂ, ਉਹ ਡੈਡੀ ਜਾਂਦਾ ਹੁੰਦਾ ਹੁਣ ਤੇ ਉਹ ਬਾਕੀ ਉਹ ਚਿੜਾ ਪਹਿਲਾਂ ਮੇਰੇ ਨਾਲ ਹੀ ਹੁੰਦਾ ਸੀ, ਉਹ ਅੱਜ ਉਹ ਕਿੱਧਰ ਨੂੰ ਟੱਪ ਗਿਆ ਇੱਧਰ।
ਹਾਂ ਹਾਂ ਹਾਂ।
ਉਹ ਮੈਂ ਝਾੜ ਬੂਟਾਂ 'ਚ ਬੜਾ ਖੜਾ ਸੀ, ਉਹ ਕੋਲੇ ਹੱਥ 'ਚ ਉਹਦੇ ਰੱਸਾ ਸੀਗਾ।
ਅੱਛਾ, ਰੱਸਾ ਸੀਗਾ।
ਹਾਂ, ਮੈਂ ਸੁਸਾਈਡ ਕਰਦਾ।
ਚਲੋ ਮੇਰਾ ਸਾਡਾ ਕਿਤੇ ਸੱਚੀ ਨਾ ਮਰ ਜੇ। ਓਏ ਹਾ ਹਾ ਹਾ। ਚੱਲ ਪਤਾ ਨੀ ਕਿੱਧਰਲੇ ਪਾਸੇ ਦੇਖਿਆ ਤੂੰ ਬਿੱਲਿਆ?
ਆ ਸੀ ਇੱਥੇ ਸੀਗੇ, ਆ ਇੱਥੇ ਸੀ, ਆ ਸੀ, ਆ ਝਾੜੀਆਂ 'ਚ ਬੜਿਆ ਸੀ ਉਹ।
ਹਾਂ, ਅੱਛਾ,
ਹਾਂ।
ਚੱਲਦੇ ਆਂ ਆਪਾਂ, ਦੇਣੇ ਆ ਫਿਰ, ਖੜ ਜਾ। ਆਹਾ, ਤੂੰ ਤਾਂ ਯਾਰ ਮਰ।
ਤੇਰੇ ਗੁੱਟ ਨੂੰ ਕੜਾ ਸਰਦਾਰਨੀਏ ਡਾਇਮੰਡ ਦੀ ਝਾਂਜਰ ਪਾ ਦਾਂਗੇ। ਇਹ ਤਾਂ ਆਫਟਰ ਆਲ ਝਾਂਜਰ ਤੇ ਜ਼ੋਰ ਲੱਗ ਰਿਹਾ ਨਾ ਜ਼ੋਰ। ਮੈਂ ਅੱਛਾ ਕਾਂਟੇ ਕਾਂਟੇ ਵੀ ਲੈ ਦਾਂਗੇ। ਮੈਂ ਸੁਨਿਆਰੇ ਕੋਲੇ ਬੈਠਾ, ਆਫਟਰ ਆਲ ਸੁਨਿਆਰੇ ਕੋਲੇ ਬੈਠਾ। ਉਹ ਤੇਰੀ ਨਿਕਲ ਗਈ ਕਿ ਉਹ ਉਹ ਤੈਨੂੰ ਉਹ ਤੈਨੂੰ ਨੀ ਆਦਾ, ਤੈਨੂੰ ਨੀ ਆਦਾ। ਓਏ ਉਹ ਤਾਂ ਮੋਸ ਤੋਂ ਗੱਡੀ ਕੱਢਣੀ ਸੀਗੀ, ਛੱਟਰਾ ਥੱਲੋਂ ਵੀ ਨਿਕਲ ਗਈ ਕਿ ਨਾ। ਹਾਂ ਆਏ ਉਹ ਮੈਂ ਤਾਂ ਕਬਜੀ ਹੋ ਗਈ ਓਏ, ਐ ਲੱਗਦਾ ਓਏ।
ਉਹ ਇਧਰ ਭਾਵੇਂ ਤਾਂ।
ਤੂੰ ਤਾਂ ਮੈਂ ਸਾਡੇ ਵਾਲਾ ਜਿਹੜਾ ਬੁੜਾ ਨਾ ਜਾਲ ਛੱਟ ਰੱਖਿਆ। ਹਾਂ ਆਏ ਆਏ ਓਏ, ਉਹ ਜ਼ੋਰ ਲੱਗੀ ਜਾਂਦਾ ਸੀ। ਉਹ ਜ਼ੋਰ ਤਾਂ ਫਿਰ ਲਾਉਣਾ ਪੈਂਦਾ ਹੁਣ, ਹਰੇਕ ਕੰਮ ਤੇ ਜ਼ੋਰ ਲੱਗਦਾ ਪਹਿਲਾਂ ਭੈਣ। ਹਾਂ ਅੱਛਾ ਅੱਛਾ, ਤੈਨੂੰ ਉਹ ਲੈਦਾ ਹੈ ਰਾਣੀ ਹਾਰ। ਅੱਛਾ ਲੈ ਦਾਂਗੇ, ਰਾਣੀ ਹਾਰ ਦੀ ਕੀ ਗੱਲ ਆ। ਲੈ ਲੈ ਤੈਨੂੰ, ਹਾਂ ਤੈਨੂੰ ਰਾਣੀ ਹਾਰ ਕੀ। ਅੱਛਾ ਉਹਦਾ ਆਇਆ ਮੈਂ ਤਾਂ ਕਿਤੇ ਜਰ ਇਧਰੋਂ ਸਾਡੇ ਵਾਲਾ ਬੁੜਾ ਕਿਤੇ ਭੈਣ ਦਾ ਆਉਂਦਾ ਤਾਂ ਨਹੀਂ ਯਾਰ। ਯਾਰ ਬੁੜੇ ਦੀ ਕਿਤੇ ਕਿਤੇ ਬੁੜਾ ਯਾਰ ਬੁੜਾ ਦੇਖਣਾ ਪਊਗਾ।
ਹਾਂ ਹੋ।
ਓਏ, ਜਿਸ ਹਿਸਾਬ ਨਾਲ ਮੈਂ ਲਾਇਆ ਤੂੰ ਜ਼ੋਰ ਲਾਈ ਨਾ, ਮੇਰਾ ਸਾਲਾ ਫੇਫੜੇ ਨਾ ਕੱਢ ਲਈ।
ਓਏ ਨਹੀਂ, ਫੇਫੜੇ ਨਿਕਲਦੇ ਕੰਜਰ ਦੇ ਦਿਆ। ਉਹ ਤੇ ਤੇਰੀ ਨਿਕਲ ਗਈ ਕਿ ਨਾ? ਪਾਣੀ ਜੋਰ ਲਾਈ, ਸਮਾਪਤ ਹੋ ਗਿਆ।
ਮੇਰਾ ਤਾਂ ਹੋ ਗਿਆ ਕੰਮ ਸਮਾਪਤ।
ਉਹ ਪਾਣੀ ਵਾਲੀ ਬੋਤਲ ਦਾ ਫੜਾ ਦੇ ਓਏ।
ਮੈਂ ਤਾਂ ਲਿਆਉਣੀ ਭੁੱਲ ਗਿਆ, ਪੱਤੇ ਘਸਾ ਕੇ ਸਾਰ ਲਵਾਂ ਹੀ ਪੱਤੇ ਘਸਾ ਲਏ।
ਮੈਂ ਤਾਂ ਪੱਤੇ ਕਸਾਣਾ ਫਿਰ ਮੈਂ। ਚੱਲ ਚੰਗਾ।
ਬਾਬਾ ਇੱਥੇ ਬੈਠਾ ਸੀ ਝਾੜੀਆਂ ਹੀ
ਉਹ ਮੇਰੇ
ਹੈਂ,
ਯਾਰ, ਪਤਾ ਨੀ ਕਿੱਧਰ ਵੜ ਗਿਆ ਯਾਰ।
ਉਹ ਮੇਰੇ ਸਾਲੇ ਨੇ ਕਿਤੇ ਜਿਹੜਾ ਤੂੰ ਆਖਿਆ ਕਿਤੇ ਸੱਚੀ ਸਸਾ ਤੂੰ ਕੀ ਕਹਿੰਦਾ ਸੀਗਾ?
ਤੂੰ ਤਾਂ ਮੈਂ ਸਾਡੇ ਵਾਲੇ ਬੁੜੇ ਤੇ ਜਾਲ ਸੱਟ ਰੱਖਿਆ
ਸੁਸਾਈਡ ਆਤਮ
ਹਾਂ, ਸੁਫਾਇਡ ਨਾ ਕਰ ਲਿਆ ਹੋਵੇ ਕਿਤੇ ਸੱਚੀ।
ਨਹੀਂ ਨਹੀਂ, ਸੁਸਾਈਡ ਆ,
ਹੈਂ।
ਹਾਂ,
ਸੁਸਾਈਡ।
ਅੱਛਾ, ਤੇ ਤੂੰ ਮੈਨੂੰ ਨਾ ਤੂੰ ਮੈਨੂੰ ਚੰਗੀ ਕਰੀ ਮੇਰੇ ਨਾਲ ਲਾਰਾ ਲਾ ਕੇ।
ਉਹ ਭਾਂ ਦਾ ਲੱਕੜਾ ਹੈ ਤਾਂ ਮੇਰੇ ਵਾਂਗੂ ਅਣਖੀ ਆ ਉਹ ਭਰਾਵਾ।
ਹਾਂ, ਤੇ ਤੂੰ
ਹਾਂ ਹਾਂ ਹਾਂ, ਇਹ ਤਾਂ ਗੱਲ ਹੈਗੀ ਆ।
ਹਾਂ,
ਨਾਲੇ ਤੂੰ ਮੈਨੂੰ ਐ ਆਂਦੀ ਸੀ ਮੈਂ ਬਾਹਰਲੇ ਦੇਸ਼,
ਕਿੱਥੇ ਵੇ ਆ?
ਆ ਆ ਬੋਲੀ ਜਾਂਦਾ ਮੈਨੂੰ ਲੱਗਦਾ।
ਮੈਂ ਮੈਂ ਮੈਨੂੰ ਆਂਦੀ ਸੀ ਤੂੰ ਬਾਹਰਲੇ ਦੇਸ਼ ਲੈ ਕੇ ਜਾਊਂਗੀ।
ਖੜ ਜਾ ਖੜ ਜਾ, ਬੋਲਣਾ।
ਮੈਂ ਕਹਿੰਦੀ ਸੀ ਬਾਹਰਲੇ ਦੇਸ਼ ਲੈ ਕੇ ਜਾਊਂਗੀ ਤੂੰ, ਤੇ ਬਾਹਰਲੇ ਦੇਸ਼ੋਂ ਲੈ ਕੇ ਨਹੀਂ ਆਂਦੀ। ਲੈ ਕਾਂਟੇ ਤੈਨੂੰ ਮੈਂ ਲੈ ਦੂੰ, ਤੈਨੂੰ ਕੋਹੇ ਨੂਰ ਪੇਸ਼ ਕਰ ਦੂੰ, ਕੋਹੇ ਨੂਰ ਜਾਣਦੀ ਹੈ ਕੋਹੇ ਨੂਰ?
ਹਾਂ ਹਾਂ ਹਾਂ, ਕਰਦੇ ਕਰਦੇ।
ਚੰਗਾ।
ਮੇਰਾ ਸਾਲਿਆ ਕੀ ਟੱਟੀ ਵੇਚ ਕੇ ਲਿਆ ਕੇ ਦੇਂਗਾ ਉਹਨੂੰ ਕੋਹੇ ਨੂਰ?
ਉਹ
ਘਰੇ ਤਾਂ ਆਟਾ ਹੈ ਨਹੀਂ ਆਪਣੇ।
ਆ ਆ ਚੌਰਨ ਤੂੰ ਦੱਸ ਕੇ
ਮੇਰਾ ਸਾਲਾ ਮੈਂ ਤਾਂ ਤੇਰੇ ਨਾਲ ਟੱਟੀ ਬੈਠਾ ਸੀ।
ਆ ਬਈਆ ਜਿਹਾ ਦੱਸ ਕੇ ਆਇਆ ਮੇਰਾ ਸਾਡਾ। ਉਹ ਕੀ ਹੋ ਗਿਆ
ਓਏ ਉਹ ਪਹਿਲਾਂ ਮੇਰੇ ਸਾਲੇ ਟੱਟੀ ਵਾਲੇ ਹੱਥ ਤਾਂ ਧੋ ਕਰ ਲੋ,
ਬਾਪੂ? ਜੱਫੀ ਪਾਉਣ ਨੂੰ ਜੀ ਕਰਦਾ,
ਏ ਬਾਬਾ,
ਮੈਂ ਲਫੇਰਾ ਮਾਰੂ ਮੇਰੇ ਸਾਲੇ। ਮੈਨੂੰ ਐ ਦੱਸ, ਮੇਰੀ ਗੱਲ ਸੁਣ।
ਐਡੀ ਗੰਦੀ ਬਾਤ ਤੇਰੇ ਚ ਮਾਰਦੀ ਕਿ ਬਾਪੂ?
ਹਾਂ, ਮੁੜ ਕੇ ਗੰਦ ਤੁਸੀਂ
ਹੂੰ, ਦੇਖ ਮੇਰੇ ਸਾਲੇ ਇੱਧਰ ਫਰੇਲਾਂ ਫਰਾਂਗਾ। ਤੇ ਮੈਨੂੰ ਐ
ਗੰਦ ਤਾਂ ਤੁਸੀਂ ਕਰੀ ਜਾਂਦੇ ਹੋ।
ਹਾਂ ਹਾਂ,
ਦੱਸੋ ਤੁਸੀਂ, ਤੇ ਕੀ ਤੂੰ ਲੱਛਣ ਫੜਿਆ ਕਿ ਮੁੰਡਾ ਕਹਿੰਦਾ ਕੀ ਖਰੀਦਣ, ਕੀ ਕੀ ਕਿਹਾ ਸੀ ਤੂੰ?
ਸੁਸਾਈਡ।
ਸੁਸਾਈਡ ਕਰਨ ਗਿਆ, ਕਰਿਆ ਨਹੀਂ ਫਿਰ?
ਸੁਸਾਈਡ ਸੁਸਾਈਡ ਤਾਂ ਨਾ
ਹਾਂ ਹਾਂ
ਇਹ ਮੇਰਾ ਸਾਲਾ ਮੇਰਾ ਗੱਪ ਮਾਰ ਕੇ ਆ ਗਿਆ, ਮੈਨੂੰ ਗੱਲਾਂ ਕਰਨ ਦਾ ਮਾਰਾ ਵੀ ਉੱਥੇ ਬੈਠਾ ਗੱਲਾਂ ਕਰੀਏ, ਇਹਨੂੰ ਗੱਪ ਮਾਰ ਜਾਂਦੇ ਆ।
ਹਾਂ,
ਪਤਾ ਹੀ ਹੈ ਮੈਨੂੰ ਊਂ ਤਾਂ ਜੇ ਮਰ ਜੇ ਮਿਲਖਿਆ ਤਾਂ ਵਧ ਗਿਆ, ਮੈਂ ਦੂਜਾ ਵਿਆਹ ਕਰਾ ਲਾਂ।
ਅੱਛਾ ਜੀ।
ਹੋਰ।
ਚੌਰਾ ਚੌਰਾ ਕਰਮ ਨਹੀਂ ਮੰਨਦਾ, ਕਰਾ ਲੈ ਤੂੰ ਦੂਜਾ ਵਿਆਹ।
ਹਾਂ, ਕਿਉਂ ਤੈਨੂੰ ਮੈਂ ਕਿਹਾ ਤਾਂ?
ਉਹਦਾ ਤੇਰੇ ਦਾ ਤੇਰੇ ਦਾ ਤੀ ਲੰਘਣੀ ਨਹੀਂ, ਤੀਜੀ ਵੀ ਨਹੀਂ ਲੰਘਣੀ, ਅੱਗੇ ਵਾਲੀ ਸਾਂਭ ਲਈ।
ਹਾਂ, ਨਹੀਂ ਹੁਣ ਨਹੀਂ, ਮੈਨੂੰ ਐ ਦੱਸ ਹੁਣ ਤੂੰ ਕੀ, ਨਹੀਂ ਨਹੀਂ, ਹੁਣ ਤੂੰ ਮੰਨ ਲਾ ਵੀ ਮਾਸ ਲਈ ਵੀ ਤੂੰ ਮਰਨਾ ਹੈ, ਜਾਣਾ ਨਹਿਰ ਤੇ ਡਿੱਗੇਗਾ, ਪੱਕੀ ਗੱਲ ਹੈ?
ਮੈਂ ਚੱਲਿਆ ਜਾਨਾ ਜਾਨਾ ਨਹਿਰ ਤੇ ਡਿੱਗਦਾ, ਨਹਿਰ ਤੇ ਡਿੱਗ ਸੌ ਪਰਸੈਂਟ। ਦੇਖੀ ਆ ਲੈ ਆ ਲੈ ਲਕੀਰ ਖਿੱਚਦੀ, ਜੇ ਪਾਰ ਹੋ ਗਿਆ ਬੜਿਆ ਤੇ ਉਹ ਹਿਸਾਬ ਲਾ ਲਈ।
ਹਾਂ, ਖਿੱਚਤੀ। ਹਾਂ, ਇਹ ਆ ਲਛਮਣ ਰੇਖਾ। ਹਾਂ, ਮੇਰੇ ਸਾਲੜਿਆ ਦੱਸ।
ਹਾਏ ਓਏ, ਓ ਹੋ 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 ਬਾਪੂ ਓਏ, ਉਹ ਇੱਥੇ ਬੜਾ ਬੜਾ ਮਾਰਿਆ ਓਏ।
ਹਾਂ ਹਾਂ, ਨਹੀਂ ਮੈਨੂੰ ਦੱਸ ਹੁਣ ਤੂੰ ਪੱਕਾ ਮਰੇਗਾ?
ਹਾਂ, ਜਮਾ ਸੌ ਪਰਸੈਂਟ ਆ ਜਾ।
ਚੱਲ ਮਾ ਲੈ ਮੇਰੇ ਖਿਆਲ ਅੱਜ ਇਹਨੂੰ ਘਰੇ ਮਾਰ ਕੇ ਫੇਰ ਹੀ ਬਣਾਂਗੇ ਆਪਾਂ, ਹੈ
ਚੰਗਾ ਚੰਗਾ, ਚੱਲ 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 ਚੱਲ।
ਬਾਈ
ਹਾਂ
ਫੇਰ ਕਰਾਊ ਮੈਂ ਦੂਜਾ ਵਿਆਹ।
ਯਾਰ ਤੂੰ ਮਰੇਗਾ ਤਾਂ ਹੈਗਾ ਹੀ, ਮੈਨੂੰ ਤੇਰਾ ਫੋਨ ਹੀ ਦੇ ਜਾ ਯਾਰ।
ਹੂੰ, ਚੱਲ ਚੱਲ।
ਲੈ ਮੇਰੇ ਸਾਡੇ ਨੂੰ ਮੇਰੇ ਮਰਨ ਦਾ ਚਾਅ ਵੇਖ, ਵੇਖ ਓਏ ਮੇਰੇ ਸਾਲਿਆਂ ਨੂੰ ਚਾਅ ਮੇਰੇ ਮਰਨ ਦਾ। ਆ ਚੌਰਾ
ਚਾਹ ਹੈਗੀ ਆ ਯਾਰ, ਮੈਨੂੰ ਆਈਫੋਨ ਐਕਸਐਸ ਮਿਲੂਗਾ।
ਆ ਦੇਖ ਆ ਚੌਰਾ, ਗੱਲ ਸੁਣ ਲੈ
ਹਾਂ
ਛੇਤੀ ਮਾਰ,
ਬੁੜਿਆ, ਜਾਂ
ਹਾਂ
ਛੇਤੀ ਮਾਰ।
ਤਾਂ ਲੈ ਦੇ ਆਈਫੋਨ ਤੇ ਨਹੀਂ ਮੈਂ ਤਾਂ ਬਾਹਰਲੀ ਕੁੜੀ ਪੱਕੀ ਕਰ ਰੱਖੀ ਹੈ ਨਾਲ।
ਹਾਂ, ਅੱਛਾ,
ਤੇ ਉਹ ਮੈਨੂੰ ਕਹਿੰਦੀ ਬਾਹਰਲੇ ਦੇਸ਼, ਕਹਿੰਦੀ ਜੀ ਤੁਹਾਨੂੰ ਦੇਖੀ ਐ ਐਂ ਚੜ ਜੂ ਜਾਏ ਤਾਂ।
ਹਾਂ ਹਾਂ, ਨਾ ਕਿਤੇ ਮੇਰੇ ਸਾਲੇ ਕਾਲੇ ਵਾਲੀ ਦਾ ਪਰਲਾ ਪਾਸਾ ਦੇਖਿਆ ਤੂੰ?
ਹਾਂ ਹਾਂ ਦੇਖਿਆ ਤੂੰ, ਮੈਂ ਮਰਨ ਚੱਲਿਆਂਗਾ ਬੁੜਿਆ ਬਸ ਤੂੰ।
ਹਾਂ, ਜਾਊਗਾ ਬਾਹਰਲੇ ਦੇਸ਼ ਇਹ, ਉਹ ਵੇਚ ਕੇ ਖਾ ਜੂ ਤੈਨੂੰ ਲਟੇਰੀ। ਤੈਨੂੰ ਪਤਾ ਉਹ ਉਹਦੀ ਨਿਗਾਹ ਆਪਣੀ ਜਾਇਦਾਦ ਤੇ ਹੈ, ਜ਼ਮੀਨ ਤੇ।
ਤੇ ਸੱਚ ਸੱਚ ਐਂ ਕਰ, ਤੇ ਅੱਧਾ ਕਿੱਲਾ ਕੀ ਕਰਾਉਣਾਗਾ, ਚੱਕ ਦੇ ਬਾਹਰਲੇ ਜਾਵਾਂਗੇ।
ਹਾਂ ਅੱਛਾ, ਕਿਉਂ ਇਹ ਅੱਧਾ ਕਿੱਲਾ ਵੇਚ ਕੇ ਤਾਂ ਮੈਂ ਤੇਰੀ ਬੇਬੇ ਲਿਆਉਣੀ ਆ ਦੁਬਾਰੇ ਨਵੀਂ।
ਉਹ ਚੌਰਿਆ, ਉਹ ਚੌਰਿਆ ਸ਼ਰਮ ਕਰ ਲਾ ਓਏ, ਅੱਗੇ ਵਾਲੀ ਰੱਖ ਲੈਂਦਾ ਤੂੰ।
ਕਿਉਂ ਸ਼ਰਮ ਕਾਦੀ ਕਰ ਲਾ? ਕੌਣ? ਓਏ ਉਹ ਵਿਚਾਰੀ ਨੂੰ ਅਟੈਕ ਹੋ ਗਿਆ, ਫਿਰ ਚਲੀ ਗਈ ਹੁਣ। ਤੈਨੂੰ ਪਤਾ ਫਿਰ ਪੁੱਤ ਰੋਟੀ ਟੁੱਕ ਦਾ ਔਖਾ ਆਪਣੇ।
ਅੱਛਾ ਮੈਂ ਮਰਨ ਚੱਲਿਆ ਬੁੜਿਆ, ਤੈਨੂੰ ਰੋਟੀ ਦਾ ਮੇਰੇ ਬਿਨਾਂ ਵੀ ਔਖਾ ਹੋ ਜੂ ਹੁਣ, ਬੁੜੀ ਬੜਾ ਤਾਂ ਹੈਗੀ ਹੈਗਾ।
ਮੈਂ ਕਹਿਣਾ ਮੈਂ ਤੈਨੂੰ ਮਾਰ ਕੇ ਘਰੇ ਅੱਜ ਫੇਰ ਵੜੂ।
ਚੰਗਾ
ਚੱਲ ਮੈਂ ਖਵਾਉ ਤੈਨੂੰ ਡੂੰਘੇ ਥਾਂ ਤੇ ਗੋਤੇ। ਚੱਲ ਤੈਨੂੰ ਜੇ ਘਰੇ ਮਾਰ ਕੇ ਫੇਰ ਹੀ ਵੜੂ ਅੱਜ।
ਖਵਾਏਗਾ ਤੂੰ ਡੂੰਘੇ ਥਾਂ ਤੇ ਨਾਲੇ ਭਰੇ।
ਚੱਲ ਤੂੰ ਮਰੀ ਨਾ ਅੱਜ। ਚੱਲ
ਬਾਈ ਯਾਰ ਕਦੋਂ ਕੋ ਮਰੇਗਾ? ਮੈਨੂੰ ਫੋਨ ਦੇ ਦੇ ਯਾਰ, ਮੈਂ ਉਹਦੀ ਆਈਡੀਆ ਵੀਡੀਓ ਲੌਗਇਨ ਕਰ ਲੂੰ।
ਦੇਖ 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 ਓਏ ਮੇਰੇ ਸਾਲੇ ਚੌਰੇ ਨੂੰ ਕਿੱਡਾ ਚਾਅ ਮੇਰੇ ਪਰ।
ਚੱਲ ਤੈਨੂੰ ਮਾਰ ਕੇ ਘਰੇ ਫੇਰ ਹੀ ਵੜੂ। ਚੱਲ ਅੱਗੇ ਮੇਰਾ ਸਾਲੜਾ ਤੂੰ ਸਕੂਟਰ ਵੇਚ ਕੇ ਸਹੇਲੀ ਨੂੰ ਪੈਸੇ ਪੂਸੇ ਆਪਦੀ ਨੂੰ ਦੇ ਤੇ ਹੈ, ਤੈਨੂੰ ਨਵਾਂ ਸਕੂਟਰ ਕਢਾ ਕੇ ਦਿੱਤਾ ਸੀ।
ਇਹ ਤਾਂ ਛੋਕਰਾ ਬੜਾ ਤੈਨੂੰ ਨਹੀਂ ਵੇਚਿਆ ਮੈਂ।
ਹਾਂ, ਮੇਰੀ ਤਾਂ ਤੈਨੂੰ ਕਿਸੇ ਨੇ ਕਾਣੀ ਕੌਡੀ ਨਹੀਂ ਦੇਣੀ।
ਆ ਢਲਾ ਚੱਕ ਕੇ ਪਹਿਲਾਂ ਖੜ ਜਾ ਇੱਕ ਮਿੰਟ, ਇੱਥੇ ਹੀ, ਇੱਥੇ ਖੜ ਜਾ, ਇੱਥੇ ਖੜ ਜਾ ਤੂੰ, ਮੈਂ ਖੜ ਜਾ ਇੱਕ ਮਿੰਟ,
ਹਾਂ ਨਾ ਨਾ ਚੱਲ। ਹਾਂ
ਪਾਣੀ ਇੱਥੇ ਖਾਸਾ ਡੂੰਗਾ
ਖੜ ਜਾ ਇੱਕ ਮਿੰਟ, ਮੈਂ ਚੈੱਕ ਕਰੂੰਗਾ ਵੀ ਮੇਰਾ ਸਾਲਿਆ, ਮੈਂ ਚੈੱਕ ਕਰੂੰਗਾ ਨੂੰ ਚੌਰੇ ਨੂੰ ਨਾ ਦੱਸ ਨਹੀਂ ਕਦੇ ਕਿੰਨਾ ਡੂੰਘਾ। ਚੁੱਪ ਕਰ, ਪਹਿਲਾਂ ਡਲਾ ਮੈਂ ਮਾਰਨਾ
ਮਾਰੀ ਛਾ। ਅੱਛਾ ਡਲਾ, ਚੱਲ ਮਾਰ ਛਾਲ।
ਬੁੜਿਆ, ਇੱਥੋਂ ਮਰਨਾ ਕੈਂਸਲ ਆ, ਮੈਂ ਗੱਡੀ ਦੀ ਲਾਈਨ ਤੇ ਮਰਨਾ।
ਕਿਉਂ? ਅੱਛਾ ਹੁਣ ਤੂੰ ਇਹ ਚ ਡੁੱਬ ਕੇ ਨਹੀਂ ਮਰਦਾ।
ਹਾਂ ਨਾ ਡੁੱਬ ਕੇ ਨਹੀਂ ਮਰਦਾ, ਮੈਂ ਗੱਡੀ ਦੀ ਲਾਈਨ ਤੇ ਮਰੂੰਗਾ।
ਹਾਂ ਚੱਲ ਗੱਡੀ ਦੀ ਲੈਣ ਕਿਹੜਾ ਬੰਬੇ ਆ, ਨਾਲ ਹੀ ਗੱਡੀ ਦੀ ਲੈਣਾ।
ਆ ਜਾ ਆ ਜਾ ਆ ਜਾ, ਚੜਾ ਮੈਂ ਤੈਨੂੰ ਚੜਾਈ ਤੈਨੂੰ ਚੌਰਿਆ ਮੈਂ ਬਥੇਰੀਆਂ ਨੈਣਾ ਦੇਵੀ ਮੈਂ ਤੇਰਾ ਚੜੀਆਂ।
ਚੱਲ ਪੈ ਚੱਲ ਕੋਈ ਨਹੀਂ। ਉਹ ਪੁੱਤਾ ਉਹ ਖਿੱਚ ਕੇ ਚੜਾ ਲਾ ਯਾਰ, ਮੈਂ ਉੱਥੋਂ ਚੜਿਆ ਨਹੀਂ ਜਾਂਦਾ।
ਹਾਂ ਕਿ ਖਿੱਚ ਕੇ ਕੋ ਚੜਾ ਲਾ, ਆ ਜਿਹੜਾ ਚੌਰਾ ਨਾਲ ਲੈ ਇਹ ਕੀ ਕੰਮ ਆਊਗਾ?
ਉਹ ਚੜਾ ਲਾ ਯਾਰ। ਆਹਾਹਾਹਾ, ਲੈ ਚੱਲ ਚੱਲ।
ਆ ਜਾ।
ਓ ਮੇਰਾ ਛਾਲੜੇ ਮਾਰਤਾ ਮੇਰਾ ਸਾਡਾ, ਇਹ ਪਤਾ ਨਹੀਂ ਮਰੂ ਕਿ ਨਾ ਮੈਨੂੰ
ਖੜਾ ਹੋ ਜਾ ਬਾਬਾ
ਓਹੋ
ਮਾਰੂਗਾ।
ਯਾਰ।
ਆਏ ਓਏ ਓਹੋ ਗੰਦੀ ਲਾਤ।
ਸਾਨੂੰ
ਲੈ ਪੈ, ਹਾਂ ਪੈ ਜਾ।
ਇੱਥੇ ਬੱਗੇ ਓਏ ਭੈਣ ਦੀ ਇੱਥੇ।
ਆ ਤੇਰੇ ਚਮਚੇ ਨੂੰ ਵੀ ਨਾਲ ਹੀ ਪਾ ਲਾ।
ਓ ਬਾਪੂ ਓਏ,
ਹਾਂ
ਹਾਂ ਮੈਂ ਨਹੀਂ ਮਰਦਾ ਮੁਰਦੇ ਦੇ ਪਿੱਛੇ।
ਓਏ ਬਾਪੂ ਓਏ, ਓ ਸਰਾਣਾ ਨਹੀਂ ਲਿਆਇਆ ਓਏ?
ਹਾਂ ਹਾਂ ਦੰਨਾ ਪੁੱਤ, ਮੈਂ ਤੈਨੂੰ ਇੱਥੇ ਸਲੀਪ ਬੈਲ ਦੇ ਗੱਦੇ।
ਓਏ ਬਾਪੂ ਓਏ ਸਰਾਣਾ ਤਾਂ ਲਿਆਂਦਾ ਯਾਰ, ਪੈ ਜਾਂਦੇ।
ਹਾਂ ਲੈ ਪੈ ਚੱਲ।
ਲੈ
ਏ ਆ ਲੈ
ਬਾਈ ਫੋਨ ਤਾਂ ਦੇ ਯਾਰ ਤੇਰਾ,
ਆਏ
ਆ ਬੈਠਾ, ਮਾਰ ਕੇ ਮੈਂ ਫੇਰ ਘਰੇ ਜਾਊਂ।
ਓਏ ਚੌਰਿਆ ਬਾਅਦ ਚ ਕੱਢ ਲਈ ਫੋਨ ਮੇਰਾ।
ਹਾਂ ਹਾਂ
ਤੂੰ ਤਾਂ ਮਰਦਾ ਹੀ ਆ।
ਲੈ ਬਹਿ ਜਾ
ਹਾਂ ਹੁਣ ਤੂੰ ਪੈ ਜਾ।
ਮਰ ਕੁਛ ਮਰਜ਼ੀ ਕਰ, ਆਪਾਂ ਨੂੰ ਫੋਨ ਮਿਲ ਗਿਆ।
ਚੜਿਆ ਜੇ ਨਾ ਜਾਣਗੇ। ਗੱਡੀ ਆ ਗਈ ਆਫਟਰ ਆਲ, ਚੜਿਆ ਮਰ ਜਾਏਗਾ।
ਇਹ ਮੇਰਾ ਸਾਲਾ ਡਰਾਮੇਬਾਜ਼ ਹੈ।
ਹੈ
ਕੁਛ ਨਹੀਂ ਕਰਦਾ ਇਹ, ਇੱਥੇ ਹੀ ਵੇਖ ਲਈ
ਇਹਨੇ ਆ ਹਾਂ
ਚੜਿਆ
ਭੱਜ ਉੱਠ ਕੇ ਇਹ।
ਹਾਂ ਭੱਜੂ ਆ, ਮੈਨੂੰ ਪਤਾ
ਆਪਣੀ ਤਾਂ ਬਣ ਗਈ ਗੱਲ,
ਹੋਰ
ਹੀ ਹੈ।
ਚੜਿਆ ਐਂ ਕਰ
ਟੈਕਸਸ ਮਿਲ ਗਿਆ।
ਇਹ ਇਹ ਤਾਂ ਤੈਨੂੰ ਰੋਜ਼ ਹੀ ਡਰਾਵੇ ਦਿੰਦਾ ਰਹਿੰਦਾ ਬਾਬਾ ਯਾਰ।
ਚੜਿਆ ਮੇਰੀ ਗੱਲ ਸੁਣ, ਤੂੰ ਐਂ ਕਰ, ਤੂੰ ਇੱਥੋਂ ਕਰ ਕੈਂਸਲ ਮਾਰਨਾ, ਐਂ ਕਰ, ਗੱਡੀ ਦੇਖ ਪਹਿਲਾਂ ਤਾਂ, ਗੱਡੀ ਤਾਂ ਨਹੀਂ ਆਉਂਦੀ ਕਦੇ ਗੱਡੀ ਆਉਂਦੀ ਹੋਵੇ।
ਹੂੰ ਨਹੀਂ ਨਹੀਂ, ਇਹ ਇਹ ਮੇਰਾ ਸਾਲੜਾ ਕਰਦਾ ਡਰਾਮੇ, ਇਹ ਮਰਦਾ ਥੋੜੀ ਐ, ਮੈਨੂੰ ਡਰਾਉਂਦਾ।
ਹੂੰ। ਹੋਰ
ਇਹਨੂੰ ਪਤਾ ਨਹੀਂ ਵੀ ਇਹੋ ਜਿਹੇ ਕੰਮਾਂ 'ਚ ਮੈਂ ਤਾਂ ਪਿਓ ਐ, ਉਹ ਵੀ
ਗੱਡੀ ਤਾਂ ਗੱਡੀ
ਸਹੀ ਗੱਲ ਹੈ।
ਚੱਲ ਮੈਂ ਤਾਂ ਪਿਓ ਹੀ ਐ।
ਤਾਂ ਨਹੀਂ ਆਉਂਦੀ, ਗੱਡੀ ਤਾਂ ਨਹੀਂ ਆਉਂਦੀ ਕਿਸੇ ਪਾਸੇ।
ਹਾਂ ਹਾਂ ਹਾਂ, ਉਹ ਤਾਂ ਗੱਲ ਹੈ।
ਹੈਂ, ਬਾਕੀ ਭਰਾਵਾ ਗੰਦੀ ਲਾਦ ਨਾ ਮਜ਼ਾ ਨਾ ਸਵਾਦ।
ਆਪਣੀ ਮੈਨੂੰ ਸਕੀਮ ਫੇਲ ਹੁੰਦੀ ਲੱਗਦੀ।
ਹਾਂ ਹਾਂ, ਤੈਨੂੰ ਰੋਜ਼ ਹੀ ਡਰਾਵੇ ਦੇਣ ਲੱਗ ਜਾਂਦਾ ਨਾ।
ਮੈਂ ਤਾਂ ਤੈਨੂੰ ਐ ਨਾ ਭੱਜ ਗਏ।
ਮੇਰਾ ਤਾਂ ਫੇਲ ਹੁੰਦੀ ਲੱਗਦੀ ਆਪਣੀ ਸਕੀਮ,
ਮੈਂ ਤਾਂ
ਕੀ ਕੁਸਰ ਪੁਸਰ ਕਰੀ ਜਾਂਦੇ
ਬੋੜਾ ਤਾਂ ਤੁਹਾਡੇ ਦਾ ਕਾਸਾ ਦਿੱਤਾ।
ਓਏ ਇੱਥੋਂ
ਹੋ?
ਕੁਛ ਨਹੀਂ, ਕੁਛ ਨਹੀਂ।
ਮਰਨਾ ਕੈਂਸਲ ਆਪਣਾ ਬੁੜਿਆ, ਇੱਥੋਂ ਮਰਨਾ ਕੈਂਸਲ,
ਹੁਣ ਹੁਣ ਕੀ ਹੋ ਗਿਆ?
ਹੈਂ,
ਹੁਣ ਕੀ?
ਕੈਂਸਲ, ਕੈਂਸਲ, ਕੈਂਸਲ।
ਪਹਿਲਾਂ ਤਾਂ ਮੈਨੂੰ ਆ ਨਾ ਤੇਰੇ ਕੈਂਸਲ ਸ਼ਬਦ ਦੀ ਆ ਜਿਹੜਾ, ਪਹਿਲਾਂ ਤਾਂ ਤੂੰ ਮੇਰਾ ਸਾਲਿਆ ਭਰੀ ਹੋਈ ਨਹਿਰ ਛੱਡੀ, ਹੁਣ ਤੂੰ ਗੱਡੀ ਦੀ ਲੀਹ ਛੱਡੀ।
ਅੱਛਾ, ਮੈਂ ਜਾਣਾ ਸੂਏ ਚ, ਆਫਟਰ ਆਲ ਜਿਹੜਾ ਸੂਏ ਚ ਜਾ ਰਿਹਾ ਹੈਗਾ।
ਅੱਛਾ, ਸੂਏ ਤੇ ਜਾ ਰਿਹਾ।
ਹਾਂ, ਜਿਵੇਂ ਜਿਵੇਂ ਟੋਰਾਂਟੋ ਜਾਂਦਾ ਹੁੰਦਾ ਜਾਂ ਐ ਜਾਊਂਗਾ ਸੂਏ ਚ ਸਿੱਧਾ, ਜਮਾ ਪੱਕਾ ਸੌ ਪਰਸੈਂਟ।
ਹਾਂ, ਹੁਣ ਤੂੰ ਸੂਏ 'ਚ ਡੁੱਬੇਗਾ। ਚੱਲ ਤੈਨੂੰ ਮਾਰ ਕੇ ਘਰੇ ਫੇਰ ਵੜੂ, ਮੇਰਾ ਫੇਰ ਹੀ ਵਿਆਹ ਹੋਊ ਦੂਜਾ। ਬਣ ਗਈ ਗੱਲ, ਮੇਰਾ ਸਾਲਾ ਅੱਜ ਮੂਡ 'ਚ ਤਾਂ ਹੈਗਾ, ਪਰ ਡਰਾਮੇ ਕ ਚੱਲ ਸੂਏ 'ਚ।
ਡੱਗਣਾ ਪਈ ਤੂੰ ਚੌਰਿਆ ਕਿਤੇ।
ਹਾਂ ਚੱਲ ਚੱਲ।